ਇਹਨਾਂ ਕੋਰਸਸ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਵਰਗ ਜਿਹੜਾ ਆ, ਉਹਨੂੰ ਤੁਸੀਂ ਕਿਵੇਂ ਕੇਟਰ ਕਰ ਸਕਦੇ ਹੋ? ਕਿਹੜੀ ਕਿਹੜੀ ਸਪੋਰਟ ਸਿਸਟਮ ਇਨ ਪਲੇਸ ਹੈਗਾ ਆ? ਤੇ ਜਿਹੜਾ ਸਾਡਾ ਇੱਥੋਂ ਦਾ ਡੋਮੈਸਟਿਕ ਸਟੂਡੈਂਟ ਆ, ਘਰੇਲੂ ਜਿਹੜਾ ਸਾਡਾ ਸਟੂਡੈਂਟ ਪੜ੍ਹਨਾ ਚਾਹੁੰਦਾ, ਉਹਦੇ ਲਈ ਸਪੋਰਟ ਸਿਸਟਮ ਕਿਸ ਤਰ੍ਹਾਂ ਦਾ ਪ੍ਰੋਵਾਈਡ ਕਰਦੇ ਹੋ?
ਹਾਂਜੀ, ਸਾਡੇ ਪਾਸ ਅਸੀਂ ਦੋਨੋਂ ਟਾਈਪ ਦੇ ਸਟੂਡੈਂਟ ਲੈ ਸਕਦੇ ਹਾਂ ਕੋਰਸ ਵਿੱਚ, ਡੋਮੈਸਟਿਕ ਵੀ ਤੇ ਇੰਟਰਨੈਸ਼ਨਲ ਵੀ।
ਠੀਕ ਹੈ।
ਇੰਟਰਨੈਸ਼ਨਲ ਵਾਸਤੇ ਵੀ ਅਸੀਂ ਰਜਿਸਟਰਡ ਹੈਗੇ ਆ ਤੇ ਡੋਮੈਸਟਿਕ ਵਾਸਤੇ ਸਾਡੇ ਪਾਸ ਫੰਡਿੰਗ ਅਵੇਲੇਬਲ ਹੈਗੀ ਆ ਟਰਸ਼ਰੀ ਐਜੂਕੇਸ਼ਨ ਕਮਿਸ਼ਨ ਦੀ, ਜਿਹੜੀ ਕਿ ਨਾਰਮਲੀ ਕਾਫੀ ਹਾਰਡ ਹੁੰਦੀ ਮਿਲਣੀ ਜਿਹੜੇ ਪੀਟੀਜ਼ ਵਗੈਰਾ ਨੂੰ ਆ, ਉਹ ਸਾਨੂੰ ਮਿਲੀ ਹੋਈ ਹੈਗੀ ਆ। ਇੰਡਸਟਰੀ ਸਪੋਰਟ ਅੱਛੀ ਹੈਗੀ ਆ ਤੇ ਸਪੋਰਟ ਸਿਸਟਮ ਕਾਫੀ ਇਨ ਪਲੇਸ ਹੈਗਾ ਹੈ। ਕੋਈ ਡੋਮੈਸਟਿਕ ਸਟੂਡੈਂਟਸ ਤਾਂ ਬਹੁਤਾ ਨਹੀਂ ਸਪੋਰਟ ਦੀ ਲੋੜ ਹੁੰਦੀ, ਬਾਕੀ ਜਿਹੜੀ ਕਲਚਰਲ ਹੈਗੀ ਆ। ਤੇ ਜਿਹੜੇ ਕਿ ਆਪਣੇ ਬਾਹਰੋਂ ਸਟੂਡੈਂਟ ਆਉਂਦੇ ਆ, ਜਿੱਦਾਂ ਕਿ ਹੁਣ ਸਾਡੇ ਪਾਸ ਸਟੂਡੈਂਟ ਨੇਪਾਲ ਤੋਂ ਆਏ ਆ, ਇੰਡੀਆ ਤੋਂ ਆਏ ਆ ਪਿੱਛੇ, ਤੇ ਉਹਨਾਂ ਨੂੰ ਅਸੀਂ ਜਿਨ੍ਹਾਂ ਦਾ ਕੋਈ ਇੱਥੇ ਰਿਲੇਟਿਵ ਨਹੀਂ ਹੈਗਾ, ਉਹਨਾਂ ਨੂੰ ਅਸੀਂ ਏਅਰਪੋਰਟ ਤੋਂ ਪਿਕ ਵੀ ਕੀਤਾ ਹੈ ਤੇ ਅਸੀਂ ਉਹਨਾਂ ਨੂੰ ਮਤਲਬ ਉਹਨਾਂ ਦੀ ਰਹਿਣ ਦਾ ਅਰੇਂਜਮੈਂਟ ਵੀ ਕਰਾਇਆ ਹੈਗਾ।
Very good. Doctor ਸਾਹਿਬ, ਮੈਨੂੰ ਇਹ ਵੀ ਦੱਸੋ ਸੰਖੇਪ ਦੇ ਵਿੱਚ ਵੀ ਜਦੋਂ ਇਹ ਗੱਲਾਂ ਅਸੀਂ ਕਰ ਰਹੇ ਹਾਂ, ਇਹਦੇ ਵਿੱਚ ਤੁਸੀਂ ਪਹਿਲਾਂ ਇਸ਼ਾਰਾ ਕਰਤਾ ਵੀ ਜਿੰਨੇ ਵੀ ਬੱਚੇ ਸਾਡੇ ਕੋਲੋਂ ਪਾਸ ਹੋ ਕੇ ਗਏ ਆ, ਉਹਨਾਂ ਦੇ ਕੋਲ ਬਹੁਤ ਵਧੀਆ ਓਪਰਚੁਨਿਟੀਜ਼, ਉਹਨਾਂ ਨੂੰ EMPLOYMENT opportunities ਮਿਲੀਆਂ। ਸੋ ਅਸੀਂ ਜੇ ਇੱਕਦਮ ਇਮੀਡੀਏਟਲੀ ਜੇ ਦੇਖੀਏ, ਨਿਗਾਹ ਮਾਰੀਏ ਆਪਣੇ ਆਸ-ਪਾਸ, ਤਾਂ EMPLOYMENT opportunities ਕਿੰਨੀਆਂ ਕੁ ਨੇ ਜਿਹੜੀਆਂ ਇਸ ਖੇਤਰ ਦੇ ਵਿੱਚ ਕਿਸੇ ਸਟੂਡੈਂਟ ਦੀ ਵੇਟ ਕਰ ਰਹੀਆਂ ਕਿ ਭਾਈ ਪਾਸ ਹੋਵੋ ਤੇ ਤੁਹਾਡੇ ਲਈ ਓਪਰਚੁਨਿਟੀ ਵੱਟ ਤੇ ਪਈ ਆ?
ਹਾਂਜੀ, ਸਾਡੇ ਐਕਚੁਅਲੀ ਹਾਰਟੀਕਲਚਰ ਵਿੱਚ ਓਪਰਚੁਨਿਟੀਜ਼ ਬਹੁਤ ਹੈਗੀਆਂ। ਮਤਲਬ ਇੰਨੀਆਂ ਹੈਗੀਆਂ ਕਿ ਸਟੂਡੈਂਟ ਜਦੋਂ ਸਟੱਡੀ ਕਰਦੇ ਹੀ ਆ ਸਾਡੇ ਕੋਲ, ਉਹਨਾਂ ਨੂੰ 20 ਆਵਰ ਅਲਾਉਡ ਹੁੰਦਾ ਹੈ, ਉਦੋਂ ਜੌਬ ਮਿਲ ਜਾਂਦੀ ਹੈ। ਤੇ as soon as they finish the course, ਉਸ ਤੋਂ ਪਹਿਲੇ ਹੀ ਜਿਹੜਾ EMPLOYER ਹੈਗਾ ਉਹਨਾਂ ਨੂੰ ਪਿਕ ਕਰ ਲੈਂਦਾ ਹੈ।
Very good.
ਕੋਈ ਏਦਾਂ ਦਾ ਸਟੂਡੈਂਟ ਨਹੀਂ ਹੈਗਾ ਜਿਹੜਾ ਕਿ ਜੌਬ ਕਰਕੇ ਵਿਹਲਾ ਘੁੰਮਦਾ ਹੋਏ ਤੇ ਕਹੇ ਕਿ ਜੀ ਮੈਨੂੰ ਜੌਬ ਨਹੀਂ ਮਿਲੀ।
ਕੋਰਸ ਕਰ ਲਿਆ ਤੇ ਜੌਬ ਤਿਆਰ ਪਈ।
ਬਲਕਿ ਇਨਸਟੈਡ ਹੋ ਕੀ ਰਿਹਾ ਹੈ ਕਿ EMPLOYER ਕਿਉਂਕਿ ਜਾਣਦੇ ਆ ਸਾਨੂੰ, ਉਹ ਕਾਲ ਕਰਦੇ ਆ ਕਿ ਸਾਨੂੰ ਸਟੂਡੈਂਟ ਚਾਹੀਦੇ ਹੈਗੇ ਆ। ਤੇ ਅਕਸਰ ਮੈਨੂੰ ਕਹਿਣਾ ਪੈਂਦਾ ਕਿ ਸੌਰੀ, ਸਾਡੇ ਕੋਲ ਸਟੂਡੈਂਟ ਹੈ ਨਹੀਂ ਹਲੇ।
ਹਲੇ ਪਾਸ ਆਊਟ ਹੋਣਗੇ ਫਿਰ ਭੇਜਾਂਗੇ।
ਪਾਸ ਆਊਟ ਹੋਣਗੇ ਤੇ ਭੇਜਾਂਗੇ। So it's high demand area, very high demand area. ਤੇ ਅੱਛਾ, ਦੂਜੀ ਗੱਲ ਇਹ 'ਚ ਪਲੱਸ ਪੁਆਇੰਟ ਇਹ ਹੈਗਾ ਹੈ ਕਿ ਇਹ ਮਤਲਬ ਜ਼ਿਆਦਾ ਥਿਊਰੀ ਦਾ ਕੰਮ ਨਹੀਂ ਹੈਗਾ। ਮਤਲਬ ਉਹ ਨਹੀਂ ਕਿ ਤੁਸੀਂ ਪੜ੍ਹਨਾ ਹੈ, ਪੜ੍ਹੀ ਜਾਣਾ ਹੈਗਾ, ਕਿਤਾਬਾਂ ਪੜ੍ਹਨੀਆਂ, ਕੁਝ ਕਰਨਾ ਹੈ। It's hands on kind of training ਤੇ ਜਿਹੜੀ ਕਿ ਬਿਲਕੁਲ ਪ੍ਰੈਕਟੀਕਲ ਟ੍ਰੇਨਿੰਗ ਹੈਗੀ ਆ, ਜਿਹੜੇ ਕਿ ਸਾਡੇ ਜਿਹੜੇ ਬੰਦੇ ਹੈਗੇ ਆ, ਸਾਡੇ ਜਿਹੜੇ ਯੰਗਸਟਰ ਹੈਗੇ ਆ, ਉਹ ਕਾਫੀ ਅੱਛੀ ਤਰ੍ਹਾਂ ਈਜ਼ੀਲੀ ਪਿਕ ਅਪ ਕਰ ਲੈਂਦੇ ਆ।